ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਵੀ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ, ਬਹੁਤ ਵਧੀਆ ਰੇਟਾਂ 'ਚ ਤੇ ਜਮਾਂ ਸਸਤੀ ਗੱਡੀ ਵੀ ਲੈ ਕੇ ਪਹੁੰਚੇ ਹਾਂ, ਹਰ ਕੋਈ ਖਰੀਦ ਸਕਦਾ ਜੀ, ਇੰਨੀ ਸਸਤੀ ਹੈ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਸਿਆਜ਼ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, Z D I top model ਹੈ ਤੇ ਸਾਰਾ ਕੁਝ ਵਧੀਆ ਹੈਗਾ, ਦੋ ਹਜ਼ਾਰ ਸੋਲਾਂ ਮਾਡਲ ਹੈ ਤੇ ਗੱਡੀ ਮਿਲੂਗੀ ਆਪਾਂ ਨੂੰ ਮਾਨਸਾ ਏਰੀਆ 'ਚ। ਤਿੰਨ ਸੱਤਰ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜੀ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਹੈ ਜੀ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਮਾਲਕ ਦੇ ਘਰੇ ਜਾਓ ਛੇਤੀ ਤੋਂ ਛੇਤੀ, ਕਿਉਂਕਿ ਗੱਡੀ ਨਹੀਂ ਤਾਂ ਸੇਲ ਹੋ ਜਾਣੀ ਹੈ ਜੀ। ਮਾਨਸਾ ਏਰੀਏ 'ਚ ਗੱਡੀ ਹੈ ਇਹ ਤੇ ਗੱਡੀ ਪੁਸ਼ ਬਟਨ ਸਟਾਰਟ ਹੈ ਜੀ ਤੇ ਤਿੰਨ ਸੱਤਰ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਘਟਾ ਲਾਂਗੇ। ਟਾਇਰ ਵਧੀਆ ਪਏ ਨੇ, ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਮਾਲਕ ਦਾ ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਬਵੰਜਾ ਚੁਰਾਸੀ ਸੱਤ ਸੌ ਛਿਹੱਤਰ, ਕਰ ਸਕਦੇ ਹੋ ਗੱਲਬਾਤ। ਤੇ ਸਵਿਫਟ ਡਿਜ਼ਾਇਰ ਪੈਟਰੋਲ ਵੇਰੀਐਂਟ 'ਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਅਸੀਂ। ਰੰਗ ਦੇਖ ਲਓ, ਗਿਆਰਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ। ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਫਾਜ਼ਿਲਕਾ ਮਾਲਕ ਦਾ ਏਰੀਆ ਸੀ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ ਜੀ, ਅੰਦਰੋਂ ਵਧੀਆ ਪਈ ਆ, ਬਾਹਰੋਂ ਵਧੀਆ ਪਈ ਆ, ਲੱਗੀ ਵੱਜੀ ਕੋਈ ਨਹੀਂ ਹੈਗੀ, ਕਿਸੇ ਪਾਸੋਂ ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਗੱਡੀ ਤੁਹਾਨੂੰ ਪਸੰਦ ਆਊਗੀ, ਗੱਡੀ ਦਾ ਰੇਟ ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਇੱਕ ਚਾਲੀ ਇੱਕ ਵਾਰੀ ਡਿਮਾਂਡ ਕੀਤੀ ਆ ਮਾਲਕ ਵੱਲੋਂ। ਬਾਕੀ ਤੁਹਾਨੂੰ ਸਾਰਾ ਕੁਝ ਪਸੰਦ ਆ ਗਿਆ ਹੋਊਗਾ, ਗੱਡੀ ਦਾ ਰੇਟ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। ਮਾਲਕ ਨਾਲ ਕਰ ਸਕਦੇ ਹੋ ਗੱਲਬਾਤ ਜੇ ਕਿਸੇ ਨੇ ਪਹਿਲਾਂ ਕੋਈ ਵੀ ਗੱਲ ਕਰਨੀ ਹੈ ਜੀ। ਨੰਬਰ ਹੈਗਾ ਜੀ ਅਠੱਤਰ ਤਿੰਨ ਸੌ ਛਿਹੱਤਰ ਛਿਹੱਤਰ ਇੱਕ ਸੌ ਛਿਆਲੀ ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਗੱਡੀਆਂ ਦੀ ਗੱਲਬਾਤ ਫਿਰ ਤੋਂ ਆਪਾਂ ਸ਼ੁਰੂ ਕਰਦੇ ਹਾਂ। ਸਵਿਫਟ ਵੀ ਡੀ ਆਈ ਗੱਡੀ ਤੁਸੀਂ ਇੱਕ ਦੇਖੋ ਜੀ, ਮਾਡਲ ਦੋ ਹਜ਼ਾਰ ਚੌਦਾਂ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮੋਗੇ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਨਵੇਂ ਟਾਇਰਾਂ 'ਚ ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਮਾਲਕ ਕਹਿੰਦੇ ਸੀਗੇ ਰੇਟ ਘਟਾ ਲਾਂਗੇ। ਟਾਇਰ ਬਹੁਤ ਵਧੀਆ ਨੇ, ਟਾਇਰਾਂ 'ਚ ਅਲਾਈ ਬਹੁਤ ਸੋਹਣੇ ਲੱਗੇ ਹੋਏ ਨੇ। ਬਾਕੀ ਬੰਪਰ ਟੂ ਬੰਪਰ ਆਪਾਂ ਨੂੰ ਕੰਡੀਸ਼ਨ ਗੱਡੀ ਦੀ ਵਧੀਆ ਮਿਲ ਜੂਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਮਾਲਕ ਨੇ ਫੋਟੋਆਂ ਵੀ ਵਧੀਆ ਖਿੱਚ ਕੇ ਭੇਜੀਆਂ ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ। ਗੱਡੀ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਮੋਗੇ ਮਾਲਕ ਦੇ ਘਰੇ ਗੱਡੀ ਖੜੀ ਆ, ਮੋਗੇ ਜਾ ਕੇ ਦੇਖ ਸਕਦੇ ਹੋ। ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ, ਕਰ ਸਕਦੇ ਹੋ ਗੱਲਬਾਤ ਜਿਹੜੀ ਵੀ ਕਰਨੀ ਹੋਈ ਸੀ।
ਤੇ ਗੱਲ ਕਰਾਂਗੇ ਜੀ ਆਪਾਂ ਹੋਂਡਾ ਦੀ ਸਿਟੀ ਗੱਡੀ ਦੀ। ਡੀਜ਼ਲ ਤੇ ਗੱਡੀ ਅਸੀਂ, ਚਿੱਟੇ ਰੰਗ ਦੀ ਹੈ, ਟਾਇਰਾਂ 'ਚ ਆਪਾਂ ਨੂੰ ਅਲਾਈ ਮਿਲ ਜਾਣਗੇ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਅਸੀਂ, ਦੂਜੇ ਨਾਮ ਹੈ। ਸਾਢੇ ਤਿੰਨ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਅਸੀਂ। ਸਾਢੇ ਤਿੰਨ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ। ਡੱਬਵਾਲੀ ਮਾਲਕ ਦਾ ਏਰੀਆ ਕੰਮ, ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਹੈ ਜੀ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਜੀ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਸਕਦੇ ਹੋ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਰਹੇ ਹਾਂ ਜੀ, ਫੋਟੋਆਂ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਵੀ ਰਹੇ ਹੋ ਜੀ। ਬਾਕੀ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ, ਪਸੰਦ ਆਈ ਆ ਤਾਂ ਡੱਬਵਾਲੀ ਘਰੇ ਗੱਡੀ ਖੜੀ ਆ, ਜਾਓ ਛੇਤੀ ਤੋਂ ਛੇਤੀ। ਸਾਢੇ ਤਿੰਨ ਲੱਖ ਰੁਪਈਆ ਰੇਟ ਹੈ, ਫਿਕਸ ਨਹੀਂ ਹੈਗਾ ਜੀ, ਮੌਕੇ ਤੇ ਰੇਟ ਕੀਤਾ ਜਾਊਗਾ। ਅਠਾਨਵੇਂ ਇੱਕ ਸੌ ਬਾਈ ਤਿਰਾਸੀ ਤਿੰਨ ਸੌ ਤਿਹੱਤਰ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕੋਈ ਵੀ ਗੱਲ ਕਰਨੀ ਹੈ ਜੀ। ਜਾਓ, ਦੇਖੋ ਤੇ ਖਰੀਦੋ ਜੀ। ਬਲੇਨੋ ਗੱਡੀ ਬਿਲਕੁਲ ਨਵੀਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜਮਾਂ ਨਵੀਂ ਗੱਡੀ ਹੈ ਜੀ, ਮਾਲਕ ਨੇ ਚਲਾਈ ਕੁਛ ਵੀ ਨਹੀਂ ਹੈਗੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੁਰਦਾਸਪੁਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ। ਗੱਡੀ ਮਿਲੂਗੀ ਆਪਾਂ ਨੂੰ ਟੌਪ ਮਾਡਲ ਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਪਿਛਲੇ ਬੰਪਰ ਤੋਂ ਲੈ ਕੇ ਮੂਹਰਲੇ ਬੰਪਰ ਤੱਕ ਹਰ ਇੱਕ ਚੀਜ਼ ਜੈਨੂਅਨ ਹੈ, ਨਾ ਕੋਈ ਚੇਂਜ ਹੋਇਆ ਕੋਈ ਵੀ ਪੀਸ, ਨਾ ਕੋਈ ਇਹਦਾ ਕੋਈ ਪਾਰਟਸ, ਹਰ ਇੱਕ ਚੀਜ਼ ਆਪਾਂ ਨੂੰ ਜੈਨੂਅਨ ਮਿਲੂਗੀ। ਅੰਦਰੋਂ ਬਹੁਤ ਸੋਹਣੀ ਹੈ ਜੀ। ਬਾਕੀ ਨਵੀਂ ਗੱਡੀ ਹੈ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਮੌਕੇ ਦਾ ਮਾਲਕ ਨੇ ਸਰਵਿਸ ਦਾ ਕੰਮ ਸਾਰਾ ਕਰਵਾ ਰੱਖਿਆ ਸੀ। ਖਰੀਦ ਕੇ ਲਿਆਉਣ ਤੋਂ ਬਾਅਦ ਨਾ ਤਾਂ ਕੋਈ ਸਰਵਿਸ ਭਾਲਦੀ ਹੈ ਗੱਡੀ, ਨਾ ਕੁਝ ਹੋਰ ਸੀ। ਤੇ ਮਾਲਕ ਨਾਲ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ ਜੀ, ਇਕਾਨਵੇਂ ਇੱਕ ਸੌ ਚੁਰੰਜਾ ਤੇ ਛਿਆਨਵੇਂ ਚਾਰ ਸੌ ਸਤੱਤਰ, ਕਰੋ ਜੀ ਗੱਲਬਾਤ। ਤੇ ਮੋਟਰਸਾਈਕਲ ਦੀ ਗੱਲ ਕਰਾਂਗੇ ਜੀ। ਮੋਟਰਸਾਈਕਲ ਆਪਾਂ ਇੱਕ ਲੈ ਕੇ ਪਹੁੰਚੇ ਹਾਂ, ਸਪਲੈਂਡਰ ਪਲੱਸ ਹੈ, ਜਮਾ ਨਵਾਂ ਜੀ, ਇਹ ਵੀ ਦੋ ਹਜ਼ਾਰ ਬਾਈ ਮਾਡਲ ਹੈ। ਜਿਵੇਂ ਪਿੱਛੇ ਬਲੈਨੋ ਗੱਡੀ ਸੀਗੀ ਬਾਈ ਮਾਡਲ, ਉਵੇਂ ਇਹ ਵੀ ਬਾਈ ਮਾਡਲ ਹੈ। ਬਹੁਤ ਵਧੀਆ ਜੀ, ਸੋਹਣਾ ਮੋਟਰਸਾਈਕਲ ਇਹ, ਤੇ ਟਾਇਰਾਂ 'ਚ ਵੀਲ ਆਪਾਂ ਨੂੰ ਮਿਲ ਜਾਣਗੇ। ਬਾਕੀ ਸੈਲਫ ਸਟਾਰਟ ਹੈਗਾ। ਪਚੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਸੰਗਰੂਰ ਮਾਲਕ ਦਾ ਏਰੀਆ, ਚਲਾਇਆ ਮਾਲਕ ਨੇ ਬਹੁਤ ਘੱਟ ਹੋਇਆਗਾ। ਮਾਲਕ ਕਹਿੰਦੇ ਨੇ ਵੀ ਰੇਟ ਅਸੀਂ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਚੱਤਰ ਹਜ਼ਾਰ ਰੁਪਇਆ ਜਿਹੜਾ ਕਿ ਹੈਗਾ, ਇਹ ਇੱਕ ਸਿਰਫ ਡਿਮਾਂਡ ਹੈਗੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਚੁਰਾਨਵੇਂ ਛੇ ਸੌ ਚਾਲੀ ਤੇ ਉਨਾਹਠ ਪੰਜ ਸੌ ਤੇਰਾਂ, ਗੱਲ ਕਰ ਲਿਓ ਆਪ ਹੀ ਤੁਸੀਂ। ਜੈਨ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਦੋ ਹਜ਼ਾਰ ਚਾਰ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਚੁਰੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਚੁਰੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਮੰਡੀ ਡੱਬਵਾਲੀ ਮਾਲਕ ਦਾ ਏਰੀਆ ਗਾ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਬਾਡੀ ਲਾਈਨ ਤੁਹਾਡੇ ਸਾਹਮਣੇ ਹੈ, ਗੱਡੀ ਤੁਹਾਡੇ ਸਾਹਮਣੇ ਹੈ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਰੰਗ ਰੁੰਗ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ, ਨਾ ਤਾਂ ਕੋਈ ਆਪਾਂ ਨੂੰ ਇੰਜਨ ਗੇਅਰ 'ਚ ਦਿੱਕਤ ਮਿਲਣੀ ਹੈ, ਨਾ ਕੋਈ ਚਲਾਉਣ 'ਚ ਨੁਕਸ ਹੈ ਜੀ। ਸੈਲਫ ਪੂਰਾ ਵਧੀਆ ਗਾ, ਅੱਧੇ ਸੈਲਫ ਤੋਂ ਪਹਿਲਾਂ ਹੀ ਗੱਡੀ ਸਟਾਰਟ ਹੋ ਜਾਂਦੀ ਹੈ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਚੁਰੰਜਾ ਹਜ਼ਾਰ ਰੁਪਿਆ ਇੱਕ ਵਾਰੀ ਡਿਮਾਂਡ ਹੈ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ, ਡਿਸਕਾਊਂਟ ਕੀਤਾ ਜਾਊਗਾ ਜੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਹੈ ਜੀ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਸਤਾਨਵੇਂ ਦੋ ਸੌ ਚੁਰਾਨਵੇਂ ਤੇ ਛਿਆਹਠ ਜ਼ੀਰੋ ਉਨਾਹਠ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦੇ ਰਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦਾ ਭਲਾ ਹੋ ਜਾਏ ਜੀ। ਕਈ ਵਾਰੀ ਸਸਤੀ ਗੱਡੀ ਕੋਈ ਬੰਦਾ ਖਰੀਦਣ ਨੂੰ ਫਿਰਦਾ ਹੁੰਦਾ ਸੀ ਤੇ ਮਿਲਦੀ ਨਹੀਂ ਹੁੰਦੀ, ਤੁਸੀਂ ਸ਼ੇਅਰ ਕਰੋਗੇ ਹੋ ਸਕਦਾ ਉਹ ਬੰਦੇ ਤੱਕ ਆਪਣੀ ਵੀਡੀਓ ਪਹੁੰਚ ਜੇ ਤੇ ਜਿੰਨੀਆਂ ਸਸਤੀਆਂ ਆਪਾਂ ਗੱਡੀਆਂ ਲੈ ਕੇ ਪਹੁੰਚਦੇ ਹਾਂ ਜੀ, ਕੋਈ ਗੱਡੀ ਪਸੰਦ ਆ ਜੇ ਤੇ ਗੱਡੀ ਬੰਦਾ ਖਰੀਦ ਲੇ ਜੀ। ਬਹੁਤ ਮਿਹਰਬਾਨੀ ਹੋਊਗੀ ਜੇ ਸ਼ੇਅਰ ਕਰ ਦੋਗੇ ਵੀਡੀਓ ਨੂੰ ਤੇ ਬੰਦੇ ਦਾ ਵੀ ਭਲਾ ਹੋ ਜਾਊਗਾ, ਤੁਹਾਨੂੰ ਪੁੰਨ ਲੱਗੂਗਾ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜਮਾ ਫ੍ਰੀ ਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਭੇਜੋ ਆਪਣੇ ਕੋਲੇ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ।